रवाना हुआ दिल्ली की ओर से। आपको तस्वीरें दिखा रहे हैं जो कि शंभू बॉर्डर के ऊपर
ਲਗਾਤਾਰ ਕਿਸਾਨਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਨੇ। ਕਿਸਾਨ ਜਿਹੜੇ ਜ਼ਖਮੀ ਹੋ ਰਹੇ ਨੇ, ਉਹਨਾਂ ਨੂੰ ਹਸਪਤਾਲ ਸ਼ਿਫਟ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰ ਦੇਖੋਗੇ, ਵਲੰਟੀਅਰ ਜਿਹੜੇ ਨੇ ਉਹ ਕਿਸਾਨਾਂ ਨੂੰ, ਜ਼ਖਮੀ ਕਿਸਾਨਾਂ ਨੂੰ ਹਸਪਤਾਲ ਲੈ ਕੇ ਜਾ ਰਹੇ ਨੇ। ਤਾਂ ਅੱਥਰੂ ਗੈਸ ਦੇ ਗੋਲੇ ਲੱਗੇ ਨੇ, ਤਾਂ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ ਜ਼ਖਮੀ ਹੋਏ ਕਿਸਾਨਾਂ ਨੂੰ ਹੁਣ ਹਸਪਤਾਲ ਭੇਜਿਆ ਜਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਪੈਰ ਦੇ ਉੱਪਰ, ਲੱਤਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਵੱਜੇ ਨੇ, ਜਿਸ ਤੋਂ ਬਾਅਦ ਜ਼ਖਮੀ ਕਿਸਾਨਾਂ ਨੂੰ ਜਿਹੜਾ ਹਸਪਤਾਲ ਇਲਾਜ ਦੇ ਲਈ ਭੇਜਿਆ ਜਾ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਖਾਸ ਤਸਵੀਰ ਹੈ ਕਿ ਸ਼ੰਭੂ ਮੋਰਚੇ ਦੇ ਉੱਪਰ, ਸ਼ੰਭੂ ਬੈਰੀਅਰ ਦੇ ਉੱਪਰ ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ। ਇੱਕ ਸੌ ਇੱਕ ਕਿਸਾਨਾਂ ਦਾ ਤੀਜਾ ਜੱਥਾ ਜਿਹੜਾ ਮਰਜ਼ੀਵੜੇ ਉਹ ਦਿੱਲੀ ਕੂਚ ਕਰਨ ਦੇ ਲਈ ਅੱਗੇ ਵਧਿਆ ਸੀਗਾ। ਅੱਗੇ ਵਧਣ ਤੋਂ ਬਾਅਦ ਤੁਸੀਂ ਇਹ ਦੇਖੋਗੇ ਤਸਵੀਰ ਕਿ ਜ਼ਖਮੀ ਹੋਏ ਨੇ ਕਿਸਾਨ। ਹੁਣ ਤੱਕ ਜਿਹੜਾ ਚਾਰ ਤੋਂ ਪੰਜ ਕਿਸਾਨਾਂ ਨੂੰ ਜਿਹੜਾ ਹਸਪਤਾਲ ਲਿਜਾਇਆ ਗਿਆ। ਤਾਂ ਇਹ ਤਸਵੀਰ ਦੇਖ ਰਹੇ ਹੋ ਤੁਸੀਂ ਕਿ ਲਗਾਤਾਰ ਜ਼ਖਮੀ ਹੋਏ ਕਿਸਾਨਾਂ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਹੈ। ਲਗਾਤਾਰ ਉਹਨਾਂ ਨੂੰ ਜਿਹੜੇ ਵਲੰਟੀਅਰ ਤਾਇਨਾਤ ਕੀਤੇ ਗਏ ਨੇ ਕਿਸਾਨ, ਉਹ ਚੱਕ ਕੇ ਲਿਆਂਦੇ ਹੋਏ ਸਟ੍ਰੈਚਰ ਦੇ ਉੱਪਰ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ, ਖਾਸ ਤਸਵੀਰ ਹੈ ਕਿ ਲਗਾਤਾਰ ਸੰਘਰਸ਼ ਦੇ ਵਿੱਚ ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋ ਰਹੇ ਨੇ। ਉਹਨਾਂ ਦਾ ਜ਼ਖਮੀ ਹੋਣ ਦਾ ਸਿਲਸਿਲਾ ਜਿਹੜਾ ਲਗਾਤਾਰ ਜਾਰੀ ਹੈ, ਲੇਕਿਨ ਫਿਰ ਵੀ ਕਿਸਾਨਾਂ ਦੇ ਹੌਸਲੇ ਬੁਲੰਦ ਨੇ। ਕਿਸਾਨ ਜਿਹੜੇ ਨੇ ਉਹ ਇਹਨਾਂ ਅੱਥਰੂ ਗੈਸ ਦੇ ਗੋਲਿਆਂ ਅੱਗੇ, ਇਹਨਾਂ ਟੀਅਰ ਗੈਸ ਦੇ ਗੋਲਿਆਂ ਅੱਗੇ, ਇਹਨਾਂ ਪਾਣੀ ਦੀ ਬੁਛਾੜਾਂ ਦੇ ਅੱਗੇ ਡਟੇ ਹੋਏ ਨੇ। ਤੁਸੀਂ ਇਹਦੇ ਤਸਵੀਰ ਦੇਖੋਗੇ ਕਿ ਕਿਸਾਨ ਜਿਹੜੇ ਜ਼ਖਮੀ ਹੋਏ ਸੀਗੇ, ਉਹਨਾਂ ਨੂੰ AMBULANCE ਦੇ ਵਿੱਚ ਹਸਪਤਾਲ ਲਿਜਾਇਆ ਜਾ ਰਿਹਾ, ਰਾਜਪੁਰਾ ਸਿਵਲ ਹਸਪਤਾਲ ਲਿਜਾਇਆ ਜਾਵੇਗਾ। ਤਾਂ ਇਹ ਤਸਵੀਰ ਜਿਹੜੀ ਆ ਉਹ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਕਿਸਾਨ ਜਿਹੜੇ ਲਗਾਤਾਰ ਸੰਘਰਸ਼ ਕਰ ਰਹੇ ਨੇ, ਲਗਾਤਾਰ ਇਸ ਮੋਰਚੇ ਦੇ ਵਿੱਚ ਡਟੇ ਹੋਏ ਨੇ, ਤਾਂ ਉਹ ਜ਼ਖਮੀ ਹੋ ਰਹੇ ਨੇ। ਚਲੋ, ਓਏ ਓਏ, ਫੋਨ ਕਰ ਗਈ। ਬਿੱਟੂ ਵੀਰੇ, ਰੋਕਣਾ। ਹਾਂ, ਰੋਕ ਲੋ, ਰੋਕ ਲੋ, ਰੋਕ ਲੋ, ਨੀਚੇ ਵਾਲੇ ਤਾਂ ਰੋਕ ਲੋ। ਆ ਤਸਵੀਰਾਂ ਦੇਖੋਗੇ ਕਿ ਪਾਣੀ ਦੀ ਬੁਛਾੜਾਂ ਜਿਹੜੀਆਂ ਨੇ ਉਹ ਲਗਾਤਾਰ ਚੱਲ ਰਹੀਆਂ ਨੇ। ਇਹ ਤਸਵੀਰ ਦੇਖੋਗੇ ਕਿ ਇੱਕ ਹੋਰ ਕਿਸਾਨ ਜਿਹੜਾ ਜ਼ਖਮੀ ਹੋਇਆ, ਜਿਸ ਨੂੰ ਇੱਥੋਂ ਦੀ ਸਟ੍ਰੈਚਰ ਦੇ ਉੱਪਰ ਪਾ ਕੇ ਲਿਜਾਇਆ ਜਾ ਰਿਹਾ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ, ਸ਼ੰਭੂ ਮੋਰਚੇ ਦੀ ਤਸਵੀਰ ਹੈ, ਜਿੱਥੇ ਲਗਾਤਾਰ ਕਿਸਾਨ ਨੌਜਵਾਨ ਜ਼ਖਮੀ ਹੋਇਆ ਹੈ। ਤਾਂ ਇਹ ਤਸਵੀਰ ਜਿਹੜੀ ਹੈ ਉਹ ਲਗਾਤਾਰ ਦੇਖਣ ਨੂੰ ਮਿਲ ਰਹੀ ਹੈ ਕਿ ਕਿਸਾਨ ਜਿਹੜੇ ਨੇ ਉਹ ਅੱਗੇ ਵੱਲ ਨੂੰ ਵਧ ਰਹੇ ਨੇ, ਜਿਸ ਤੋਂ ਬਾਅਦ ਕਿਸਾਨ ਜਿਹੜੇ ਨੇ ਜ਼ਖਮੀ ਹੁੰਦੇ ਜਾ ਰਹੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਨਜ਼ਰ ਆ ਰਹੀਆਂ ਨੇ। ਤਾਂ ਇਹ ਸਟ੍ਰੈਚਰ ਲੈ ਕੇ ਜਿਹੜੇ ਬਾਈ ਜੀ ਹੋਣੀ ਉਰੇ ਖੜੇ ਨੇ, ਵਲੰਟੀਅਰ ਜਿਹੜੇ ਨੇ ਉਹ ਤਾਇਨਾਤ ਕੀਤੇ ਗਏ ਨੇ। ਤਾਂ ਉਹੀ ਵਲੰਟੀਅਰ ਜਿਹੜੇ ਜ਼ਖਮੀ ਕਿਸਾਨਾਂ ਨੂੰ ਇੱਥੋਂ ਦੀ ਪਾਣੀ ਦੀ ਬੁਛਾੜਾਂ ਅਤੇ ਟੀਅਰ ਗੈਸ ਦੇ ਵਿੱਚ ਜ਼ਖਮੀ ਹੋਣ ਤੋਂ ਬਾਅਦ ਚੁੱਕ ਕੇ ਲਿਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਪਾਣੀ ਦੀ ਬੁਛਾੜਾਂ ਚੱਲ ਰਹੀਆਂ ਨੇ, ਲੇਕਿਨ ਫਿਰ ਵੀ ਕਿਸਾਨ ਜਿਹੜੇ ਨੇ ਨਾ ਪਾਣੀ ਦੀ ਬੁਛਾੜਾਂ ਦੇ ਅੱਗੇ ਡਟੇ ਹੋਏ ਨਜ਼ਰ ਆ ਰਹੇ ਨੇ, ਖੜੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਜਿਹੜੀ ਪਾਣੀ ਦੀ ਬੁਛਾੜਾਂ ਚੱਲ ਰਹੀਆਂ ਨੇ, ਕਿਸਾਨਾਂ ਦੇ ਉੱਪਰ ਜੋ ਤਸ਼ੱਦਦ ਕੀਤਾ ਜਾ ਰਿਹਾ ਹੈ, ਉਸ ਦੀ ਇੱਕ ਤਸਵੀਰ ਜਿਹੜੀ ਹੈ ਇਹ ਤੁਹਾਨੂੰ ਫੋਨ ਦੇ ਕੈਮਰੇ ਦੀ ਨਜ਼ਰ ਦੇ ਨਾਲ ਦਿਖਾ ਰਿਹਾ, ਕਿਉਂਕਿ ਕੈਮਰੇ ਜਿਹੜੇ ਵੱਡੇ ਨੇ ਉਹ ਇਹਨਾਂ ਪਾਣੀ ਦੀ ਬੁਛਾੜਾਂ ਦੇ ਵਿੱਚ ਖਰਾਬ ਵੀ ਹੋ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਲਗਾਤਾਰ ਪਾਣੀ ਦੀ ਬੁਛਾੜਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ, ਲੇਕਿਨ ਫਿਰ ਵੀ ਕਿਸਾਨ ਜਿਹੜਾ ਕੁਝ ਸਮੇਂ ਦੇ ਲਈ ਪਿੱਛੇ ਆਉਂਦੇ ਨੇ, ਜਦੋਂ ਪਾਣੀ ਦੀ ਬੁਛਾੜਾਂ ਰੁਕ ਜਾਂਦੀਆਂ ਨੇ ਅਤੇ ਫਿਰ ਜਾ ਕੇ ਅੱਗੇ ਡਟ ਜਾਂਦੇ ਨੇ ਉਹਨਾਂ ਪਾਣੀ ਦੀ ਬੁਛਾੜਾਂ ਅੱਗੇ। ਤਾਂ ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਕਾਫੀ ਖਾਸ ਤਸਵੀਰ ਹੈ। ਕਿਸਾਨਾਂ ਦੇ ਉੱਪਰ ਲਗਾਤਾਰ ਜਿਹੜਾ ਉਹ ਹਰਿਆਣਾ ਪ੍ਰਸ਼ਾਸਨ ਦਾ ਅਤਿਆਚਾਰ ਜਿਹੜਾ ਤਸ਼ੱਦਦ ਜਿਹੜਾ ਉਹ ਨਜ਼ਰ ਆ ਰਿਹਾ। ਗਿੱਲੀਆਂ ਬੋਰੀਆਂ ਹੱਥਾਂ ਦੇ ਵਿੱਚ ਨੇ। ਤੁਸੀਂ ਇਸ ਪਾਸੇ ਦੇਖੋਗੇ ਕਿ ਕਿਸ ਤਰ੍ਹਾਂ ਕਿਸਾਨ ਜਿਹੜੇ ਉਹ ਪਾਣੀ ਦੀ ਬੁਛਾੜਾਂ ਦੇ ਅੱਗੇ ਡਟੇ ਹੋਏ ਨਜ਼ਰ ਆ ਰਹੇ ਨੇ, ਲਗਾਤਾਰ ਮੰਗ ਕਰ ਰਹੇ ਨੇ ਕਿ ਸਾਨੂੰ ਸਾਡੀ ਰਾਜਧਾਨੀ ਦਿੱਲੀ ਜਾਣ ਦਿਓ, ਲੇਕਿਨ ਇਹ ਪ੍ਰਸ਼ਾਸਨ ਆਖ ਰਿਹਾ ਹੈ ਕਿ ਅਠਾਰਾਂ ਤਰੀਕ ਤੱਕ ਉਡੀਕ ਕੀਤੀ ਜਾਵੇ, ਅਠਾਰਾਂ ਤਰੀਕ ਤੱਕ ਉਡੀਕ ਕਰੋ। ਲੇਕਿਨ ਕਿਸਾਨਾਂ ਦਾ ਕਹਿਣਾ ਹੈ ਕਿ ਅਸੀਂ ਉਡੀਕ ਨਹੀਂ ਕਰ ਸਕਦੇ ਹੈਗੇ, ਅਸੀਂ ਕਿਸ ਤਰ੍ਹਾਂ ਆਪਣੇ ਜਿਹੜੇ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਇਸ ਤਰ੍ਹਾਂ ਮਰਨ ਦੇ ਲਈ ਛੱਡ ਦਈਏ। ਲੇਕਿਨ ਲਗਾਤਾਰ ਕਿਸਾਨ ਅੱਗੇ ਵਧ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਅਹ ਜਿਸ ਤਰ੍ਹਾਂ ਅੱਗੇ ਜਾਂਦੇ ਹੋ ਜੀ, ਪਾਣੀ ਦੀ ਬੁਛਾੜਾਂ ਚੱਲ ਰਹੀਆਂ ਲਗਾਤਾਰ ਹਨਾ, ਅੱਥਰੂ ਗੈਸ ਦੇ ਗੋਲੇ ਵੀ ਮਾਰ ਰਹੇ ਨੇ, ਕਿਸਾਨ ਜ਼ਖਮੀ ਹੋ ਰਹੇ ਨੇ ਲਗਾਤਾਰ। ਤੇ ਕਿਸ ਤਰ੍ਹਾਂ ਵੇਖਦੇ ਹੋ, ਕਈ ਕਿਸਾਨ ਮੈਂ ਦੇਖਿਆ ਚੱਕ ਕੇ ਲੈ ਕੇ ਜਾ ਰਹੇ ਨੇ ਉਹਨਾਂ ਦੀ,
ਇਹ ਸਰਕਾਰ ਦੀ ਨਾਕਾਮੀ ਹੈ ਜੀ, ਕਿਉਂਕਿ ਅਸੀਂ ਆਪ ਦਾ ਹੱਕ ਲੈਣ ਲਈ ਜਾਣਾ ਚਾਹੁੰਦੇ ਆ, ਇਹ ਜਾਣ ਨਹੀਂ ਦਿੰਦੇ। ਪੈਦਲ ਕਹਿੰਦੇ ਸੀ। ਆਹ ਤੁਹਾਡੇ ਸਾਹਮਣੇ ਆ ਪਾਣੀ ਦੀਆਂ ਬੁਛਾੜਾਂ, ਸਾਡੀਆਂ ਪੱਗਾਂ ਸਿਰਾਂ ਤੋਂ ਲਹੀਆਂ ਜੀ, ਸਾਡੇ ਤੱਕ ਅੱਥਰੂ ਗੈਸ ਸਿੱਟੇ ਗਏ ਆ ਤੇ ਜਿਹੜੇ ਇਹਨਾਂ ਦੇ ਪਟਾਕੇ ਬੰਬ ਆ ਉਹ ਬੇਹਿਸਾਬੇ ਸਿੱਟੇ ਗਏ ਆ ਜੀ। ਸਾਡੇ ਘੱਟੋ ਘੱਟ ਛੇ ਸੱਤ ਹੋ ਜਾਂਦੀ ਇੱਥੋਂ ਚਲੇ ਗਏ, ਫੱਟੜ ਹੋ ਗਏ। ਹਾਂਜੀ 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 ਹਾਂਜੀ
ਜ਼ਖਮੀ ਹੋ ਗਏ। ਜਿਸ ਤਰ੍ਹਾਂ ਟੀਅਰ ਗੈਸ ਚੱਲਦੀ ਹੈ ਨਾ, ਅੱਥਰੂ ਗੈਸ ਦੇ ਗੋਲੇ ਮਾਰਦੇ ਨੇ, ਉਦੋਂ ਸਾਹ ਲੈਣਾ ਵੀ ਮੁਸ਼ਕਿਲ ਹੋ ਜਾਂਦਾ।
ਹਾਂਜੀ ਪੂਰਾ ਮੁਸ਼ਕਲ ਹੋ ਜਾਂਦਾ ਜੀ, ਬਹੁਤ ਪਰੇਸ਼ਾਨੀ ਹੁੰਦੀ ਆ, ਪਰ ਅਸੀਂ ਜ਼ਬਰਦਸਤ ਸਬਰ ਨਾਲ ਹਾਂਜੀ ਜਲਦੀ ਮੁਕਾਬਲਾ ਕਰਾਂਗੇ ਜੀ।
ਫਿਰ ਵੀ ਨਹੀਂ ਕਦੀ ਅਜਿਹਾ ਦੇਖਿਆ ਸੀਗਾ ਕਿ ਅਜਿਹਾ ਸਲੂਕ ਲੋਕਾਂ ਦੇ ਆਮ ਪਬਲਿਕ ਨਾਲ ਹੁੰਦਾ ਹੋਇਆ ਜ਼ਿੰਦਗੀ 'ਚ?
ਨਹੀਂ ਜੀ, ਇਹ ਆਪਾਂ ਕਿਸਾਨ ਮੰਗਾਂ ਆਪਦੀਆਂ ਮਨਾਉਣਾ ਚਾਹੁੰਦੇ ਆ, ਬਸ ਇਹ ਧੱਕਾ ਕਰ ਰਹੇ ਜੀ।
ਲੇਕਿਨ ਫਿਰ ਵੀ ਖੜੇ ਹੋ।
ਹਾਂਜੀ, ਖੜੇ ਆ ਜੀ।
ਲਗਾਤਾਰ ਕਿਸਾਨ ਜ਼ਖਮੀ ਹੋ ਰਹੇ ਨੇ ਜੀ ਸੰਘਰਸ਼ ਦੇ ਵਿੱਚ, ਦੇਖਣ ਨੂੰ ਮਿਲ ਰਿਹਾ। ਜਿਸ ਤਰ੍ਹਾਂ ਪਹਿਲੇ ਸੰਘਰਸ਼ ਜਦੋਂ ਪਹਿਲਾ ਜਥਾ ਗਿਆ ਉਦੋਂ ਅਠਾਰਾਂ ਕਿਸਾਨ, ਦੂਜੇ 'ਚ ਅੱਠ ਨੌ ਕਿਸਾਨ, ਹੁਣ ਫਿਰ ਵੀ ਮੈਂ ਦੇਖਿਆ ਚਾਰ ਪੰਜ ਚਾਰ ਪੰਜ ਕਿਸਾਨ ਲੈ ਗਏ ਨੇ ਤੀਜੇ।
ਫੇਰ ਵੀ ਲੈ ਕੇ ਚੱਲ, ਹਾਂ, ਫੱਟੜ ਹੋ ਗਏ ਨੇ। ਪਾਣੀ ਦੀਆਂ ਬੁਛਾੜਾਂ ਮਾਰ ਰਹੇ, ਗੋਲੀਆਂ ਮਾਰ ਰਹੇ, ਅੱਥਰੂ ਗੈਸ ਛੱਡ ਰਹੇ ਨੇ। ਆਹ ਦੇਖੋ ਤੁਹਾਡੇ ਸਾਹਮਣੇ ਕਿਵੇਂ ਬੁਛਾੜਾਂ ਆ ਰਹੀਆਂ। ਪੰਜ ਦਸ ਬੰਦੇ ਫੱਟੜ ਕਰਕੇ ਹਸਪਤਾਲ ਕੋ ਭੇਜ ਦਿਏ। ਦੱਸੋ, ਇਹ ਕੰਮਾਂ ਪਰ ਆ ਗਏ ਮੋਦੀ ਸਰਕਾਰ, ये पंजाब को समझती हो नहीं अपना सूबा है। ਦੱਸੋ हम क्या करेंगे? हम तो इंसाफ मांगते हैं, कोई भीख नहीं मांग रहे।
दस
ਨਹੀਂ, ਜਿਸ ਤਰ੍ਹਾਂ ਦਾ ਵਰਤਾਵ ਕੀਤਾ ਜਾ ਰਿਹਾ ਕਿਸਾਨਾਂ ਦੇ ਨਾਲ, ਜਿਸ ਤਰ੍ਹਾਂ ਸਲੂਕ ਕਿਸਾਨਾਂ ਦੇ ਨਾਲ ਇਹ ਪ੍ਰਸ਼ਾਸਨ ਕਰ ਰਿਹਾ, ਲੱਗਦਾ ਹੈ ਕਿ ਅਜਿਹਾ ਸਲੂਕ ਕਦੀ ਹੋਇਆ ਸੀ ਜ਼ਿੰਦਗੀ ਦੇ ਵਿੱਚ?
कभी नहीं होया। मेरी उम्र सत्तर बहत्तर साल की होगी, मैं ऐसा काम कभी नहीं देखा। अपने ही बंदे ऊपर गोलियां चलानी, अपने ही बंदे ऊपर ਅੱਥਰੂ ਗੈਸ ਕੇ ਨੇ ਪਾਣੀ ਦਾ ਬੁਛਾੜਾਂ ਮਾਰਨੀਆਂ, कभी नहीं हुआ ये ऐसा काम। दस पहली बार देख रहा हूँ मैं।
ਮੈਂ ਪਹਿਲੀ ਵਾਰ ਦੇਖ ਰਹੇ ਹੋ?
ये बहत्तर तिहत्तर साल की उम्र हो गया, मैं आज पहली बार ही देखा ये काम। ये तो चीन और और बॉर्डर के साथ होता था ये काम, जहाँ होता है चीन साथ, चीन के साथ, पाकिस्तान के साथ ये काम होता था, जो आज ये सरकार कर रही है।
ਨਹੀਂ, ਲਗਾਤਾਰ ਮੀਟਿੰਗਾਂ ਹੋਈਆਂ ਨੇ, ਮਸਲੇ ਨਹੀਂ ਹੱਲ ਹੋ ਰਹੇ ਹੈਗੇ, ਕਿਸਾਨਾਂ ਦੇ ਜਿਹੜੀਆਂ ਮੰਗਾਂ ਨੇ ਉਹ ਹੱਲ ਨਹੀਂ ਕੀਤੀਆਂ ਜਾ ਰਹੀਆਂ ਹੈਗੀਆਂ ਨਾ, ਕੀ ਕਮੀ ਕਿੱਥੇ ਰਹਿ ਰਹੀ ਹੈ?
महाराज कमी तो रह रही है, करे नहीं रहे, हमारा कुछ सुने नहीं रहे, मुंह से बोल देते हैं, लिखती हमको रूप में देते नहीं, तो ऐसे कैसे होगा? देखो कैसे चल रहा है।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ, ਕਿਸਾਨਾਂ ਦਾ ਕਹਿਣਾ ਹੈ ਕਿ ਸਾਡੀਆਂ ਮੰਗਾਂ ਨਹੀਂ ਹੱਲ ਕੀਤੀਆਂ ਜਾ ਰਹੀਆਂ, ਜਿਸ ਕਰਕੇ ਅਸੀਂ ਦਿੱਲੀ ਆਪਣੀ ਰਾਜਧਾਨੀ ਜਾਣਾ ਚਾਹੁੰਦੇ ਹਾਂ, ਲੇਕਿਨ ਸਾਨੂੰ ਉੱਥੇ ਵੀ ਜਾਣ ਨਹੀਂ ਦਿੱਤਾ ਜਾ ਰਿਹਾ ਹੈਗਾ। ਤੁਸੀਂ ਦੇਖੋਗੇ ਲਗਾਤਾਰ ਨੌਜਵਾਨ ਜਿਹੜੇ ਇੱਥੇ ਡਟੇ ਹੋਏ ਨਜ਼ਰ ਆ ਰਹੇ ਨੇ, ਪਾਣੀ ਦੀ ਬੁਛਾੜਾਂ ਜਿਹੜੀਆਂ ਨੇ ਪ੍ਰਸ਼ਾਸਨ ਉਧਰੋਂ ਦੀ ਚਲਾਉਂਦਾ ਹੋਇਆ ਨਜ਼ਰ ਆ ਰਿਹਾ ਹੈ, ਲੇਕਿਨ ਫਿਰ ਵੀ ਕਿਸਾਨ ਜਿਹੜੇ ਨੇ ਉਹ ਹਾਰ ਮੰਨਣ ਵਾਲਿਆਂ ਚੋਂ ਨਹੀਂ ਹੈਗੇ। ਕਿਸਾਨ ਜਿਹੜੇ ਉਹ ਅੱਗੇ ਡਟੇ ਹੋਏ ਨਜ਼ਰ ਆ ਰਹੇ ਨੇ, ਆਪਣੀਆਂ ਮੰਗਾਂ ਦੇ ਲਈ ਲੜਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਲਗਾਤਾਰ ਸੰਘਰਸ਼ ਚੱਲ ਰਿਹਾ ਹੈ। ਲਗਾਤਾਰ ਜਿਹੜਾ ਇਹਨਾਂ ਪਾਣੀ ਦੀ ਬੁਛਾੜਾਂ ਦੇ ਅੱਗੇ ਹਿੱਕ ਤਾਣ ਕੇ ਖੜਦੇ ਹੋਏ ਕਿਸਾਨ ਨੌਜਵਾਨ ਜਿਹੜੇ ਨੇ ਉਹ ਇੱਥੇ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਸ਼ੰਭੂ ਬੈਰੀਅਰ ਦੀ ਤਸਵੀਰ ਹੈ, ਜਿੱਥੇ ਇੱਕ ਪਾਸੇ ਪ੍ਰਸ਼ਾਸਨ ਨੇ ਆਪਣੀ ਬੈਰੀਕੇਡਿੰਗ ਕੀਤੀ ਹੋਈ ਹੈ, ਸ਼ੰਭੂ ਬੈਰੀਅਰ ਨੂੰ ਪੂਰੀ ਤਰ੍ਹਾਂ ਸੀਲ ਕੀਤਾ ਹੋਇਆ, ਦੂਜੇ ਬੰਨੇ ਜਿਹੜਾ ਕਿਸਾਨ ਆਗੂ, ਕਿਸਾਨ ਨੌਜਵਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਗਿੱਲੀਆਂ ਬੋਰੀਆਂ ਤੁਸੀਂ ਦੇਖੋਗੇ, ਗਿੱਲੀਆਂ ਬੋਰੀਆਂ ਕੀਤੀਆਂ ਜਾ ਰਹੀਆਂ ਨੇ ਕਿ ਜਦੋਂ ਅੱਥਰੂ ਗੈਸ ਦੇ ਗੋਲੇ ਚੱਲਦੇ ਨੇ, ਟੀਅਰ ਗੈਸ ਦੇ ਗੋਲੇ ਚੱਲਦੇ ਨੇ, ਤਾਂ ਇਹਨਾਂ ਗਿੱਲੀਆਂ ਬੋਰੀਆਂ ਦੇ ਨਾਲ ਹੀ ਉਹਨਾਂ ਨੂੰ ਬੁਝਾਇਆ ਜਾਂਦਾ ਟੀਅਰ ਗੈਸ ਨੂੰ। ਗਿੱਲੀ ਬੋਰੀ ਕਰਕੇ ਲਿਆਏ ਹੋ?
हाँ जी।
ਬੋਰੀ ਨੂੰ ਗਿੱਲੀ ਕਰਕੇ ਲਿਆਏ ਹੋ?
हाँ जी, क्यों ना उधर से गोली तेजी से आएगा ना, वो थोड़ा रोकने के लिए सील्ड है, अपना सील्ड है, वही है। और फिर केमिकल आता है, वो केमिकल तो हाथ पूरा खराब हो गया था, फिर बाद में पानी में धोया, फिर दोबारा गया मैंने।
कितना मुश्किल हो जाता है जब टीयर टीयर गैस चलती है जब, है ना?
नहीं, कितने हाँ, बहुत मुश्किल होता है, बस बहुत मुश्किल होता है। उसमें क्या हाथ में पूरा दर्द लगता है, तो पानी तो कोई मतलब पानी तो चढ़ता है, मतलब उसमें तेजी नहीं है। और पर वो टीयर गैस और प्लास्टिक वो भेज रहा है ना, वो गोली बहुत खतरनाक है, किसी को किस लग गया तो थोड़ा प्रॉब्लम होता
जैसे ये बोलते थे कि किसान हथियार लेकर आ रहे हैं ना, किसानों के पास हथियार है, अभी तो किसानों के पास तो झंडे हैं सिर्फ, है ना, अपने हैं, तो क्या क्या समझें इसको?
है। फिर आप ही देख रहे हैं ना, नहीं क्या समझ क्या समझेंगे, बोलिए, आप भी बोलिए, न्यूज़पेपर का आदमी है, आप देख लो यहाँ किसान के आदमी कुछ आए, उन्होंने कुछ बातचीत कर रहा है, वो बाहर का सील्ड रख के बात कर रहा है, हमारे पास सील्ड नहीं है, उसके बाद गोली का दुपा गन है, अपने पास गोली के गन नहीं है, फिर भी क्या बात कर रहे हैं वो, क्या गलत बात कर रहे हैं उन्होंने।
ਤੇ ਬਿਲਕੁਲ ਤੁਸੀਂ ਦੇਖ ਰਹੇ ਹੋ, ਲਗਾਤਾਰ ਕਿਸਾਨ ਮਜ਼ਦੂਰ ਇਹੀਓ ਗੱਲ ਕਹਿ ਰਹੇ ਨੇ ਕਿ ਸਾਡੇ ਕੋਲ ਕੋਈ ਨਾ ਤਾਂ ਬੰਦੂਕ ਹੈ, ਨਾ ਸਾਡੇ ਕੋਲ ਗੋਲੀ ਹੈ, ਲੇਕਿਨ ਸਾਹਮਣੋਂ ਪ੍ਰਸ਼ਾਸਨ ਜਿਹੜਾ ਉਹ ਜਿਹੜੀ ਗੋਲੀਆਂ ਵੀ ਚਲਾ ਰਿਹਾ ਹੈ, ਅੱਥਰੂ ਗੈਸ ਦੇ ਗੋਲੇ ਵੀ ਚਲਾ ਰਿਹਾ ਹੈ ਤੇ ਪਾਣੀ ਦੀ ਬੁਛਾੜਾਂ ਵੀ ਚਲਾ ਰਿਹਾ। ਤੁਸੀਂ ਦੇਖੋਗੇ ਲਗਾਤਾਰ ਤੇਜ਼ ਰਫ਼ਤਾਰ ਦੇ ਨਾਲ ਪਾਣੀ ਦੀ ਬੁਛਾੜਾਂ ਕਿਸਾਨਾਂ ਦੇ ਉੱਪਰ ਵਰਾਈਆਂ ਜਾ ਰਹੀਆਂ ਨੇ, ਲੇਕਿਨ ਫਿਰ ਵੀ ਕਿਸਾਨ ਜਿਹੜੇ ਨੇ ਉਹ ਇਸ ਸੰਘਰਸ਼ ਦੇ ਵਿੱਚ ਨਜ਼ਰ ਆ ਰਹੇ ਨੇ, ਲੇਕਿਨ ਲਗਾਤਾਰ ਇਸ ਸੰਘਰਸ਼ ਦੇ ਵਿੱਚ ਲੜਦੇ ਹੋਏ ਨਜ਼ਰ ਆ ਰਹੇ ਨੇ। ਇਹਨਾਂ ਪਾਣੀ ਦੀ ਬੁਛਾੜਾਂ ਦੇ ਅੱਗੇ ਸੰਘਰਸ਼ ਜਿਹੜੇ ਨੇ ਉਹ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰ ਦੇਖ ਰਹੇ ਹੋ ਤੁਸੀਂ ਕਿਸ ਤਰ੍ਹਾਂ ਕਿਸਾਨ ਲਗਾਤਾਰ ਹਿੱਕ ਤਾਣ ਕੇ ਜਿਹੜਾ ਇਹਨਾਂ ਪਾਣੀ ਦੀ ਬੁਛਾੜਾਂ ਦੇ ਅੱਗੇ ਖੜੇ ਨੇ। ਤੁਸੀਂ ਦੇਖੋਗੇ ਵਿਚਕਾਰ ਕਿ ਕਿਸ ਤਰ੍ਹਾਂ ਕਿਸਾਨ ਪਿੱਛੇ ਹਟਣ ਵਾਲਿਆਂ ਚੋਂ ਨਹੀਂ ਹੈਗੇ, ਤਾਂ ਇਹ ਸੰਘਰਸ਼ ਜਿਹੜਾ ਲਗਾਤਾਰ ਇੱਥੇ ਕਰਦੇ ਹੋਏ ਨਜ਼ਰ ਆ ਰਹੇ ਨੇ ਨੌਜਵਾਨ। ਤੁਸੀਂ ਦੇਖੋਗੇ ਕਿ ਨੌਜਵਾਨਾਂ ਦਾ ਹੌਸਲਾ ਕਾਫੀ ਬੁਲੰਦ ਹੈ, ਰੱਸੀ ਲੈ ਕੇ ਜਾਈ ਜਾ ਰਹੀ ਹੈ ਅੱਗੇ ਵੀ ਰੱਸੀ ਨੂੰ ਅੱਗੇ ਲਿਜਾਇਆ ਜਾਵੇ। ਤਾਂ ਇਹ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਹਿੱਕ ਤਾਣ ਕੇ ਅੱਗੇ ਖੜਦੇ ਹੋਏ ਨਜ਼ਰ ਆ ਰਹੇ ਨੇ ਕਿਸਾਨ ਨੌਜਵਾਨ। ਤਾਂ ਇਹ ਤੁਸੀਂ ਦੇਖੋਗੇ ਗਿੱਲੀਆਂ ਬੋਰੀਆਂ ਹੱਥਾਂ ਦੇ ਵਿੱਚ ਨੇ, ਇਹ ਰੱਸੀਆਂ ਨੇ, ਗਿੱਲੀਆਂ ਬੋਰੀਆਂ ਹੱਥਾਂ ਦੇ ਵਿੱਚ ਨੇ। ਬਈ ਜੀ, ਗਿੱਲੀ ਬੋਰੀ ਰੱਖੀ ਪਈ ਹੈ, ਇਹ ਅੱਥਰੂ ਗੈਸ ਕਰਕੇ ਰੱਖੀ ਹੈ ਕਿ ਅੱਥਰੂ ਗੈਸ ਜਦੋਂ ਆਉਂਦੀ ਹੈ?
ਬਾਈ ਜੀ, ਗਿੱਲੀ ਬੋਰੀ ਤਾਂ ਹੋਰ ਵੱਖਰੀ ਆ ਜੀ। ਆਹ ਦੇਖੋ, ਅਸੀਂ ਨਾ ਜਦੋਂ ਗੈਸ ਦੇ ਗੋਲੇ ਮਾਰਦੇ ਨੇ ਜੀ, ਆਹ ਅਸੀਂ ਪੰਪ ਰੱਖੇ ਹੋਏ ਨੇ ਜੀ ਇਹ ਸਾਹ ਵਾਸਤੇ। ਜਦੋਂ ਆਹ ਦੇਖੋ ਗੋਲਾ ਆਇਆ ਜੀ, ਇੱਧਰ ਆ ਤੁਸੀਂ ਮੇਰੇ ਇੱਧਰਲੀ ਸਾਈਡ ਆ ਜਾਓ।
ਹੂੰ ਹਾਂ ਹਾਂ
ਆਹ ਦੇਖੋ ਜੀ।
सीधा ही गोली चलाई जा रही है, गोली चला के फेंकी जा रही है, सीधा अथरू गैस के गोले, सीधे अथरू प्लास्टिक की गोली छोड़ी जा रही है।
ਹਾਂ
चार जख्मी हो चुके हैं, अब भी गोलियों की बौछार कर रहे हैं। क्या से असर का फिर चला हुआ बचे उससे जो अथरू गैस के गोले छोड़े जा रहे हैं, सीधे प्लास्टिक की गोली लग जाती है, जाते ही जख्मी हो जाते हैं। ये सीधा प्लास्टिक।
ਬਿਲਕੁਲ ਬਿਲਕੁਲ, ਅੱਥਰੂ ਗੈਸ ਦੇ ਗੋਲੇ ਜਿਹੜੇ ਹੱਥਾਂ ਦੇ ਵਿੱਚ ਨਜ਼ਰ ਆ ਰਹੇ ਨੇ। ਇਹ ਬਾਈ, ਇਹ ਗੋਲੇ ਨੇ ਅੱਥਰੂ ਗੈਸ ਵਾਲੇ?
ਹੋਰ ਵੇਖੋ ਜੀ, ਤੁਹਾਡੇ ਸਾਹਮਣੇ ਹੀ ਆ। ਬਾਕੀ ਬਾਕੀ ਸਭ ਤੋਂ ਜਿਹੜੀ ਮੇਨ ਚੀਜ਼ ਹੈ, ਜਿਹੜਾ ਇਹਨਾਂ ਨੇ ਅੱਥਰੂ ਗੈਸ ਦਾ ਗੋਲਾ, ਆਹ ਦੇਖਿਓ ਐਕਸਪਾਇਰੀ ਡੇਟ ਕੀ ਹੈ ਇਹਦੀ। ਐਕਸਪਾਇਰੀ ਡੇਟ ਦਿਖਾਓ ਜੀ ਜਰਾ, ਐਕਸਪਾਇਰੀ ਡੇਟ ਦਿਖਾਓ ਉਹਦੀ ਅੱਥਰੂ ਗੈਸ ਦੇ ਗੋਲੇ ਦੀ।
ਬਿਲਕੁਲ,
ਅੱਥਰੂ ਗੈਸ ਦੀ ਗੋਲੇ ਦੀ ਐਕਸਪਾਇਰੀ ਡੇਟ ਹੈ ਦੋ ਹਜ਼ਾਰ ਤੇਈ ਦੀ ਤੇ ਚਲਾਏ ਜਾ ਰਹੇ ਦੋ ਹਜ਼ਾਰ ਚੌਵੀ ਦੇ ਵਿੱਚ।
ਹਾਂ,
ਆਹ ਦੇਖ ਰਹੇ ਹੋ ਤੁਸੀਂ।
ਤੁਹਾਡੇ ਸਾਹਮਣੇ ਆ, ਤੁਹਾਡੇ ਸਾਹਮਣੇ ਆ।
ਤੇ ਬਿਲਕੁਲ ਇੱਕ ਕਿਸਾਨ ਹੋਰ ਜ਼ਖਮੀ ਹੋ ਗਿਆ ਜਿਸ ਨੂੰ ਚੱਕ ਕੇ ਲਿਆਇਆ ਜਾ ਰਿਹਾ। ਤਾਂ ਇਹ ਤਸਵੀਰ ਦੇਖੋਗੇ, ਐਕਸਪਾਇਰੀ ਡੇਟ ਦੇ ਜਿਹੜੇ ਇਹ ਅੱਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਦਾਗੇ ਜਾ ਰਹੇ ਨੇ।
ਦੇਖੋ ਐਕਸਪਾਇਰੀ ਡੇਟ।
ਤਾਂ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਲਗਾਤਾਰ ਇਹ ਗੋਲੇ ਵਰਾਏ ਜਾ ਰਹੇ ਨੇ, ਲਗਾਤਾਰ ਪਾਣੀ ਦੀ ਬੁਛਾੜਾਂ ਜਿਹੜੀਆਂ ਚਲਾਈਆਂ ਜਾ ਰਹੀਆਂ ਨੇ। ਇੱਕ ਕਿਸਾਨ ਹੋਰ ਜਿਹੜਾ ਇਸ ਦੇ ਵਿੱਚ ਜ਼ਖਮੀ ਹੋਇਆ, ਹੱਥ ਦੇ ਵਿੱਚ ਜ਼ਖਮੀ ਕਿਸਾਨ ਦੇ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਚੱਲੇ ਹੋਏ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜ਼ਖਮੀ ਕਿਸਾਨਾਂ ਨੂੰ ਲਗਾਤਾਰ ਹਸਪਤਾਲ ਲਿਜਾਇਆ ਜਾ ਰਿਹਾ ਹੈ, ਇਥੋਂ ਜ਼ਖਮੀ ਹੋ ਰਹੇ ਨੇ। ਬਾਬਾ ਜੀ, ਜਿਸ ਤਰ੍ਹਾਂ ਲਗਾਤਾਰ ਕਿਸਾਨ ਜ਼ਖਮੀ ਹੋ ਰਹੇ ਨੇ, ਅੱਥਰੂ ਗੈਸ ਦੇ ਗੋਲੇ ਚੱਲ ਰਹੇ ਨੇ ਇੱਥੇ, ਹਨਾ, ਆ ਪਾਣੀ ਦੀ ਬੁਛਾੜਾਂ ਮਾਰੀਆਂ ਜਾ ਰਹੀਆਂ, ਦਸਤਾਰਾਂ ਉਤਾਰੀਆਂ ਜਾ ਰਹੀਆਂ ਨੇ।
ਬਹੁਤ ਵੱਡੀ ਗੱਲ ਆ ਵੀ ਇਹਨਾਂ ਦੂਸਰਾ ਰਾਹ ਅਪਣਾ ਲਿਆ। ਪਹਿਲੋਂ ਧੂੰਆਂ ਗੈਸ ਸਾਰਾ ਵਗੈਰਾ, ਅੱਜ ਵੀ ਆ ਗੋਲੇ ਵੱਡੇ ਚੱਲੇ ਆ। ਇੱਕ ਗੋਲਾ ਪਿੱਛੇ ਜਾ ਕੇ ਲੰਗਰਾਂ ਦੇ ਵੀ ਡਿੱਗਾ, ਰਾਕਟ ਲਾਂਚਰ ਆ, ਸਾਨੂੰ ਲੱਗਦਾ ਉਹ ਰਾਕਟ ਲਾਂਚਰ ਆ। ਇਹ ਬਹੁਤ ਬੇਹੂਦਾ ਕੰਮ ਆ, ਕਿਉਂਕਿ ਗੰਦਾ ਪਾਣੀ ਜਿਹੜਾ ਘੱਗਰ ਦੇ ਵਿੱਚ ਆਉਂਦਾ ਵਾ, ਪਿਛਲੇ ਪਿੰਡਾਂ ਤੋਂ ਸੀਵਰ ਦਾ ਪਾਣੀ, ਉਹ ਥੱਲਿਓਂ ਇਕੱਠਾ ਕਰਕੇ ਮਾਰਿਆ ਜਾ ਰਿਹਾ। ਸਭ ਤੋਂ ਮਾੜੀ ਗੱਲ ਆ ਵੀ ਇਹ ਪਾਣੀ ਪ੍ਰੈਸ ਤੇ ਵੀ ਮਾਰਿਆ ਗਿਆ, ਜਿਹੜਾ ਦੇਸ਼ ਦਾ ਮੀਡੀਆ ਚੌਥਾ ਥੰਮ੍ਹ ਆ, ਜਿਹਨੇ ਕਿਸਾਨਾਂ ਮਜ਼ਦੂਰਾਂ ਦੀ ਗੱਲ ਲੈ ਕੇ ਜਾਣੀ ਆ। ਬਹੁਤ ਵੱਡੇ ਪੱਧਰ ਤੇ ਮੀਡੀਆ ਦਾ ਜਮਾਨਾ ਤੇ ਉਹਦਾ ਵੀ ਪਾਣੀ ਮਾਰਿਆ ਗਿਆ। ਅਸਲ ਦੇ ਵਿੱਚ ਮੋਦੀ ਸਰਕਾਰ ਦਾ ਜਿਹੜਾ ਡੈਮੋਕ੍ਰੇਟਿਕ ਚਿਹਰਾ ਵਾ, ਉਹ ਲੋਕਾਂ ਦੇ ਸਾਹਮਣੇ ਐ ਨੰਗਾ ਹੋ ਗਿਆ, ਕਿਉਂਕਿ ਇੱਕ ਸੌ ਇੱਕ ਬੰਦੇ ਦਾ ਜਥਾ ਕੋਈ ਬਹੁਤਾ ਨਹੀਂ ਹੁੰਦਾ। ਜੇ ਇਮਾਨਦਾਰੀ ਨਾਲ ਅੱਗੇ ਜਾਣਾ ਚਾਹੁੰਦੇ ਆ ਤੇ ਇਹਨੂੰ ਦਿੱਲੀ ਦੇ ਵਿੱਚ ਜਗ੍ਹਾ ਦੇਣੀ ਚਾਹੀਦੀ ਆ, ਉਹਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਫਿਰ ਲੋਕਤੰਤਰ ਆਪਾਂ ਕਿਹੜੇ ਤਰੀਕੇ ਨਾਲ ਨੇ ਵੀ ਦੇਸ਼ ਲੋਕਤੰਤਰ ਆ। ਸਾਨੂੰ ਲੱਗਦਾ ਕਿ ਇਸ ਵੇਲੇ ਸਾਡੇ ਸੰਵਿਧਾਨ ਦੀਆਂ ਤੇ ਲੋਕਤੰਤਰ ਦੀਆਂ ਬਿਲਕੁਲ ਜਿਹੜੀਆਂ ਧੱਜੀਆਂ ਕੇਂਦਰ ਦੀ ਮੋਦੀ ਸਰਕਾਰ ਨੇ ਉਡਾਤੀਆਂ।
ਬਿਲਕੁਲ, ਕਿਸਾਨ ਫਿਰ ਵੀ ਇਸ ਅਤਿਆਚਾਰ ਦੇ ਅੱਗੇ, ਇਸ ਤਸ਼ੱਦਦ ਦੇ ਅੱਗੇ ਡਟੇ ਹੋਏ ਨੇ, ਲਗਾਤਾਰ ਸੰਘਰਸ਼ ਕਰ ਰਹੇ ਨੇ ਸ਼ੰਭੂ ਬੈਰੀਅਰ ਦੇ ਉੱਪਰ। ਇਹ ਤਸਵੀਰ ਦੇਖੋ ਕਿ ਐਕਸਪਾਇਰੀ ਡੇਟ ਵਾਲੇ ਜਿਹੜੇ ਗੋਲੇ ਨੇ ਉਹ ਦਿਖਾਏ ਜਾ ਰਹੇ ਨੇ। ਇਹ ਤਸਵੀਰ ਜਿਹੜੀ ਹੈ ਉਹ ਸ਼ੰਭੂ ਬੈਰੀਅਰ ਦੀ ਤਸਵੀਰ ਦਿਖਾ ਰਿਹਾ, ਜਿੱਥੇ ਲਗਾਤਾਰ ਕਿਸਾਨ ਜਿਹੜੇ ਸੰਘਰਸ਼ ਦੇ ਵਿੱਚ ਜ਼ਖਮੀ ਹੁੰਦੇ ਜਾ ਰਹੇ ਨੇ। ਹੁਣ ਤੱਕ ਜਿਹੜਾ ਕਾਫੀ ਕਿਸਾਨ ਜਿਹੜੇ ਨੇ ਉਹ ਜ਼ਖਮੀ ਹੋ ਚੁੱਕੇ ਨੇ। ਤੁਸੀਂ ਦੇਖੋਗੇ ਸਟ੍ਰੈਚਰ ਲਗਾਇਆ ਜਾ ਰਿਹਾ ਅੱਗੇ। ਤਾਂ ਇਹ ਤਸਵੀਰ ਜਿਹੜੀ ਹੈ ਇੱਕ ਇੱਕ ਵੱਖਰੀ ਤਸਵੀਰ ਵੀ ਨਜ਼ਰ ਆ ਰਹੀ ਹੈ ਕਿ ਜਿਹੜੇ ਜ਼ਖਮੀ ਕਿਸਾਨ ਹੋ ਰਹੇ ਨੇ ਅੱਥਰੂ ਗੈਸ ਦੇ ਗੋਲਿਆਂ ਦੇ ਨਾਲ, ਉਹਨਾਂ ਦੇ ਲਈ ਪਾਣੀ ਜਿਹੜਾ ਇੱਥੇ ਵਲੰਟੀਅਰ ਜਿਹੜੇ ਨੇ ਉਹ ਬਾਈ ਜੀ ਹੁਣੀ ਵਰਤਾ ਰਹੇ ਨੇ। ਬਾਈ, ਪਾਣੀ ਵਰਤਾ ਰਹੇ ਹੋ ਜੀ ਉਰੇ ਜਿਸ ਤਰ੍ਹਾਂ ਜ਼ਖਮੀ ਹੋ?
ਅੱਗੇ ਲੋੜ ਪੈਂਦੀ ਹੈ ਵੀਰੇ, ਇਸ ਕਰਕੇ ਪਾਣੀ ਵਰਤਾਉਣਾ ਪੈਂਦਾ। ਜੇ ਕਿਸੇ ਕੋਈ ਕਿਸੇ ਨੂੰ ਵੀ ਜ਼ਰੂਰਤ ਪੜੇਗੀ, ਪਾਣੀ ਦੇ ਰਹੇ ਹਾਂ।
ਤੇ ਬਿਲਕੁਲ ਪਾਣੀ ਵੀ ਦਿੱਤਾ ਜਾ ਰਿਹਾ ਕਿਉਂਕਿ ਲਗਾਤਾਰ ਕਿਸਾਨ ਇੱਥੇ ਜ਼ਖਮੀ ਹੋ ਰਹੇ ਨੇ। ਉਹਨਾਂ ਦੀ ਤਸਵੀਰ ਜਿਹੜੀ ਹੈ ਇਸ ਕੈਮਰੇ ਦੀ ਨਜ਼ਰ ਦੇ ਨਾਲ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਹ ਗਿੱਲੀਆਂ ਬੋਰੀਆਂ ਜਿਹੜੀਆਂ ਨੇ ਉਹ ਲਗਾਤਾਰ ਉਹਨਾਂ ਅੱਥਰੂ ਗੈਸ ਦੇ ਗੋਲਿਆਂ ਨੂੰ ਬੁਝਾਉਣ ਦੇ ਲਈ ਇਸਤੇਮਾਲ ਕੀਤੀਆਂ ਜਾ ਰਹੀਆਂ ਨੇ। ਤੁਸੀਂ ਦੇਖੋਗੇ ਕਿ ਨੌਜਵਾਨ ਜਿਹੜੇ ਕਿਸਾਨ ਨੇ ਉਹ ਇਹਨਾਂ ਅੱਥਰੂ ਗੈਸ ਦੇ ਗੋਲਿਆਂ ਅੱਗੇ, ਇਸ ਜਿਹੜਾ ਕਹਿ ਸਕਦੇ ਹਾਂ ਤਸ਼ੱਦਦ ਦੇ ਅੱਗੇ ਡਟੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰ ਤੁਸੀਂ ਦੇਖੋਗੇ ਕੈਮੀਕਲ ਨਜ਼ਰ ਆ ਰਿਹਾ ਜਿਹੜਾ ਅੱਥਰੂ ਗੈਸ ਦੇ ਗੋਲਿਆਂ ਦੇ ਵਿੱਚ ਹੁੰਦਾ ਹੈ। ਤਾਂ ਹਰ ਇੱਕ ਤਸਵੀਰ ਜਿਹੜੀ ਹੈ ਉਹ ਕੈਮਰੇ ਦੀ ਨਜ਼ਰ ਦੇ ਨਾਲ ਦਿਖਾ ਰਿਹਾ। ਤਾਂ ਲਗਾਤਾਰ ਹਰ ਇੱਕ ਅਪਡੇਟ ਦੇ ਲਈ ਜੁੜੇ ਰਹੋ jagbani ਦੇ ਨਾਲ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਸ਼ੰਭੂ ਬੈਰੀਅਰ।